ਹਾਂਜੀ ਮਿੱਤਰੋ, ਆਪਾਂ ਚੱਲੇ ਹਾਂ ਅੱਜ ਨਵੇਂ ਥਾਵਾਂ ਤੇ ਤੇ ਨਵੇਂ ਬਲੌਗ ਦੇ ਵਿੱਚ ਤੁਹਾਨੂੰ ਮਿਲਾਂਗੇ, ਨਵੀਆਂ ਵੀਡੀਓ ਲੈ ਕੇ ਆਵਾਂਗੇ। ਤਾਂ ਆਪਾਂ ਬਈ ਆਪਦੀ ਉਹੀ ਪੁਰਾਣੀ ਸਵਾਰੀ ਹੈ ਨਾ ਕਰ ਲਈ ਤਿਆਰ। ਤਾਂ ਨਾਲ ਆਪਣੇ ਗੁਰਵਿੰਦਰ ਵੀਰ ਦੇਖ ਸਕਦੇ ਹੋ, ਬਹਿ ਗਿਆ ਵੀ ਜੱਚ ਕੇ, ਕਹਿੰਦਾ ਹੁਣ ਨਹੀਂ ਦਵਾਲ ਮਿੱਤਰਾ, ਆ ਜਾ ਬੈਠ ਜਾ। ਤਾਂ ਹਿੰਮਤ ਹੀ ਬਹੁਤ ਆ ਵੀਰ ਕਹੀਏ। ਹੁਣ ਹਿੰਮਤ ਦਿਖਾਉਣੇ ਆ ਵੀ ਕਿੱਥੇ ਕਿੱਥੇ ਲੈ ਕੇ ਜਾਂਦੀ ਹੈ ਨਾ ਸਾਡੀ। ਤਾਂ ਉਸ ਤੋਂ ਪਹਿਲਾਂ ਮਿੱਤਰੋ ਤੁਹਾਨੂੰ ਗੁਰਵਿੰਦਰ ਵੀਰ ਦੀ ਬਾੜੀ ਦਿਖਾਉਣੇ ਆ, ਜਿਹਦੇ ਵਿੱਚ ਕੀ ਗੰਨੇ ਲਾਏ ਹੋਏ ਆ। ਇਹਦੀ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ। ਲਓ ਜੀ, ਰਸਤੇ ਤੇ ਆਪਾਂ ਮਿਲ ਲਏ। ਹੁਣ ਆਪਾਂ ਤੁਹਾਨੂੰ ਪਹਿਲਾਂ ਉੱਥੇ ਲੈ ਕੇ ਜਾਵਾਂਗੇ ਵੀ ਜਿੱਥੇ ਹਰੇਕ ਬੰਦੇ ਦੀ ਆਸਥਾ ਹਨਾ, ਹਰ ਇੱਕ ਦੀ ਸੁੱਖ ਪੂਰੀ ਹੁੰਦੀ ਆ। ਤਾਂ ਹਰ ਇੱਕ ਕੋਈ ਵੀ ਨਵਾਂ ਕੰਮ ਕਰਦਾ ਤਾਂ ਉਹਦੀ ਓਟ ਲੈ ਕੇ ਕਰਦਾ। ਤਾਂ ਕਹਿ ਰਹੇ ਸੀ ਆਪਾਂ ਪਿੰਡ ਕੱਖਾਂ ਵਾਲੀ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਆਏ ਆ। ਇੱਥੋਂ ਆਪਾਂ ਵੀ ਸੋਚਿਆ ਵੀ ਹਨਾ ਨਵੇਂ ਰਾਹਾਂ ਤੇ ਨਿਕਲਣਾ, ਨਵੇਂ ਸਫ਼ਰ ਹੈ, ਨਵੀਆਂ ਵੀਡੀਓ ਆ, ਤਾਂ ਵੀ ਗੁਰੂ ਮਹਾਰਾਜ ਦੀ ਓਟ ਲੈ ਕੇ ਚੱਲ ਗਏ। ਤਾਂ ਸਿਰ ਤੇ ਹੱਥ ਹੋਇਆ ਤਾਂ ਆਪਾਂ ਨੂੰ ਮਿੱਤਰੋ ਕਾਹਦਾ ਡਰ ਹੈ ਹਨਾ। ਲਓ ਜੀ ਮਿੱਤਰੋ, ਫਿਰ ਬਣੇ ਰਹੋ ਵੀਡੀਓ ਤੇ, ਇੰਟਰਸਟਿੰਗ vlog ਹੈ। ਫਿਰ ਮਿੱਤਰੋ ਆਪਾਂ ਸੋਚਿਆ ਵੀ ਲੰਮੇ ਸਫ਼ਰ ਹੈ ਮਿੱਤਰਾ, ਤੇਲ ਦੀ ਇੱਕ ਤਾਂ ਟੈਂਕੀ ਫੁੱਲ ਕਰਾ ਲਈ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਵੀ ਦੱਸਦੇ ਹਾਂ ਵੀ ਇਹਦੇ ਵਿੱਚ ਕਿੰਨਾ ਕੁ ਤੇਲ ਆ ਜਾਂਦਾ ਨਾ, ਕਿੰਨੀ ਕੁ ਵੱਡੀ ਟੈਂਕੀ ਹੁੰਦੀ ਹੈ ਮੋਟਰਸਾਈਕਲ ਦੀ। ਕੁਛ ਨੂੰ ਪਤਾ ਹੋਊਗਾ, ਮੇਰੇ ਵਰਗੇ ਨੂੰ ਨਹੀਂ ਪਤਾ, ਤਾਂਹੀਓ ਤੁਹਾਨੂੰ ਦੱਸਦੇ ਹਾਂ। 24,000 ਕੁਛ ਚੱਲਿਆ। ਤਾਂ ਮਿੱਤਰੋ ਦੇਖ ਸਕਦੇ ਹੋ। ਲਓ ਜੀ, ਸੋਚਿਆ ਵੀ ਕੁਛ ਤਾਂ ਟੈਂਕੀ ਭਰਾ ਲਈ ਤੇ ਕੁਛ ਆਪਾਂ 2 ਕੁ ਲੀਟਰ ਨਾ ਤੇਲ ਨਾਲ ਰੱਖ ਲਿਆ ਵੀ ਜ਼ਰੂਰਤ ਪੈ ਜਾਂਦੀ। ਗੁਰਵਿੰਦਰ ਤਾਂ ਕਹਿੰਦਾ ਸੀ ਵੱਧ ਰੱਖੀਏ ਤੇ ਪਰ ਸਾਡੇ ਕੋਲੇ ਕੀ ਹੈ ਨਾ, ਬੋਤਲ ਦੀ ਕਮੀ ਮਾਰ ਗਈ। ਚਲੋ ਹੁਣ ਆਪਾਂ ਪਤਾਉਂਦੇ ਹੀ ਰਹਿੰਦੇ ਆ, 2 ਲੀਟਰ ਹੋਰ ਭਰ ਲਿਆ ਫਿਰ। ਲਓ ਵੀ ਮਿੱਤਰੋ, ਨਵੇਂ ਰਾਹ ਨਵੇਂ ਸਫ਼ਰ ਤੇ ਡਰਦੇ ਡਰਦੇ ਵੀ ਜਾਂਦੇ ਆ। ਦੇਖੀ ਚੱਲਿਓ, ਬਣੇ ਰਹੋ ਮਿੱਤਰੋ ਬਲੌਗ ਦੇ ਉੱਤੇ। ਆ ਜਾਓ ਫਿਰ। ਹੁਣ ਆਪਾਂ ਤੁਹਾਨੂੰ ਲੈ ਕੇ ਆਏ ਆ ਜੀ ਸਭ ਤੋਂ ਪਹਿਲਾਂ ਉਹ ਮੰਡੀ ਜਿੱਥੋਂ ਦੇ ਕਿ ਸੰਦ ਬਹੁਤ ਮਸ਼ਹੂਰ ਹੈ। ਹੁਣ ਨਾਮ ਲਈਏ ਤਾਂ ਬਈ ਤੁਹਾਨੂੰ ਅੱਗੇ ਬੋਰਡ ਤੇ ਆ ਕੇ ਆਪੇ ਪਤਾ ਲੱਗ ਜਾਣਾ। ਬੋਰਡ ਲੁਕਿਆ ਤੇ ਪਰ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਵਾਂ। ਗੁਰਵਿੰਦਰ ਕਹਿੰਦਾ ਦਿਖਾ ਦੇ ਚੰਗੀ ਤਰ੍ਹਾਂ ਮਿੱਤਰਾ, ਬੋਰਡ ਦਿਖਾਉਣਾ ਹੀ ਦਿਖਾਉਣਾ। snagriya ਮੰਡੀ ਲੈ ਕੇ ਆਏ ਆ ਦੋਸਤੋ ਤੁਹਾਨੂੰ। snagriya ਮੰਡੀ ਹੁੰਦੇ ਹਵਾਉਂਦੇ ਹਨਾ, ਸਬਜ਼ੀ ਮੰਡੀ ਦੇ ਵਿੱਚ ਦੀ ਵਿੰਗੇ ਟੇਢੇ ਹੁੰਦੇ ਹਵਾਉਂਦੇ ਤਾਂ ਮਿੱਤਰੋ ਆਪਾਂ ਪਹੁੰਚ ਗਏ ਹੁਣ ਹਨੂੰਮਾਨਗੜ੍ਹ। ਹਨੂੰਮਾਨਗੜ੍ਹ ਤਾਂ ਮਿੱਤਰੋ ਇੱਥੇ ਘੋੜਿਆਂ ਦੇ ਮੇਲੇ ਹਨਾ ਬਹੁਤ ਵੱਡੇ ਮਾਤਰਾ ਦੇ ਵਿੱਚ ਭਰਦੇ ਆ ਤੇ ਸੱਜਣ ਵੀਰ ਬਹੁਤ ਆਉਂਦੇ ਘੋੜਿਆਂ ਵਾਲੇ। ਹਨੂੰਮਾਨਗੜ੍ਹ ਤੋਂ ਮਿੱਤਰੋ ਅੱਗੇ ਕ੍ਰੋਸਿੰਗ ਕਰਦੇ ਆ ਨਾ, ਵੇਖੋ ਬਈ ਬੜਾ ਸੋਹਣਾ ਸ਼ਹਿਰ ਬਣਾ ਰੱਖਿਆ ਮਿੱਤਰੋ। ਤਾਂ ਆਉਂਦੀ ਆ ਬਈ ਅੱਗੇ ਇੰਦਰਾ ਗਾਂਧੀ ਨਹਿਰ, ਜਿਹੜਾ ਕਹਿੰਦੇ ਕਿ ਪੰਜਾਬ ਦਾ ਮਿੱਤਰੋ ਸਾਰਾ ਪਾਣੀ ਨਾਲ ਲਿਆਈ, ਪੰਜਾਬ ਦਾ ਪਾਣੀ ਨਾਲ ਲਿਆਈ। ਤਾਂ ਉਹ ਵੀ ਆ ਫਿਰਦਾ ਪਾਣੀ ਮਿੱਤਰੋ ਇੰਦਰਾ ਗਾਂਧੀ ਨਹਿਰ ਦੇ ਵਿੱਚ, ਤੇ ਇੱਥੋਂ ਤੱਕ ਆ ਗਈ ਤੇ ਐਡੀ ਕੁ ਰਹਿ ਜਾਂਦੀ ਇੱਥੋਂ ਇਹ।
ਲਓ ਜੀ ਮਿੱਤਰੋ, ਅੱਗੇ ਫਿਰ ਆਪਾਂ ਪਹੁੰਚ ਗਏ ਹਾਂ। ਹੁਣ ਜਿਹੜੇ ਸ਼ਹਿਰ ਦੇ ਵਿੱਚ ਪਹੁੰਚੇ ਹਾਂ, ਉਹ ਆਪਾਂ ਦੱਸਦੇ ਨਹੀਂ ਤੁਹਾਨੂੰ, ਇਹ ਤੁਸੀਂ ਦੱਸਣਾ ਵੀ ਕਿੱਥੇ ਕੁ ਫਿਰਦੇ ਆ। ਬਹੁਤ ਵੀਰ ਇੱਥੋਂ ਦੀ ਲੰਘੇ ਹੋਣੇ ਆ, ਪਰ ਕੁਛ ਨਾ ਸਫ਼ਰ ਭੁੱਲ ਜਾਂਦੇ ਆ, ਤਾਂ ਹੁਣ ਆਪਾਂ ਨਹੀਂ ਦੱਸਣਾ, ਹੁਣ ਤੁਸੀਂ ਦੱਸਣਾ। ਅੱਗੇ ਮਿੱਤਰੋ ਆ ਗਿਆ ਇਹ ਰਾਵਸਰ। ਰਾਵਸਰ ਦੇ ਵਿੱਚ ਫਿਰ ਗੁਰਵਿੰਦਰ ਕਹਿੰਦਾ ਵੀ ਆਪਾਂ ਤਾਂ ਪੀਣੀ ਹੈ ਮਿੱਤਰਾ ਚਾਹ, ਚਾਹ ਬਣਾ ਦੇ ਆਦਾ ਪੂਰੀ ਕੜਕ ਜੀ, ਤੇ ਸਫ਼ਰ ਦਾ ਨਾ ਸਾਨੂੰ ਪਤਾ ਲੱਗੇ। ਚਾਹ ਬਣਾਈ ਤੇ ਜਿੱਥੇ ਪੀਤੀ ਉੱਥੇ ਮਿੱਤਰੋ ਅਸੀਂ ਇਕੱਲੇ ਹੀ ਗੈਸਟ ਸੀਗੇ, ਹੋਰ ਉੱਥੇ ਕੋਈ ਵੀ ਨਹੀਂ ਸੀ। ਤਾਂ ਫਿਰ ਅਸੀਂ ਸੋਚਿਆ ਵੀ ਇੱਥੇ ਵਧੀਆ ਚਾਹ ਬਣਾਉਣਗੇ। ਉਸ ਤੋਂ ਪਹਿਲਾਂ ਮਿੱਤਰੋ ਤੁਹਾਨੂੰ ਛਕਾਉਣੇ ਆ ਮਿੱਠੇ ਪਾਣੀ ਤੇ, ਹੈ ਨਾ, ਮਿੱਠਾ ਪਾਣੀ। ਸਾਨੂੰ ਕਹਿੰਦਾ ਵੀ ਮਿੱਤਰਾ ਮਿੱਠਾ ਪਾਣੀ ਪੀ ਲਓ। ਅਸੀਂ ਸੋਚਿਆ ਵੀ ਮਿੱਠਾ ਪਾਣੀ ਕਿਹੜਾ ਕਹਿੰਦੇ ਆ ਇਹ। ਲਓ ਵੀ ਗੁਰਵਿੰਦਰ ਨੇ ਫਿਰ ਪੀ ਕੇ ਟੈਸਟ ਕੀਤਾ। ਫਿਰ ਮੇਰਾ ਵੀ ਜੀ ਕਰ ਗਿਆ, ਮੈਂ ਕਿਹਾ ਚੈੱਕ ਤਾਂ ਕਰੀਏ rajasthan ਦਾ ਪਾਣੀ, ਆਪਣੇ ਤਾਂ ਪੰਜਾਬ ਹਰਿਆਣੇ ਦਾ ਡੇਲੀ ਪੀਂਦੇ ਆ, ਆਪਾਂ ਕਿਉਂ ਪਿੱਛੇ ਰਹੀਏ। ਗੁਰਵਿੰਦਰ ਨੇ ਪੀ ਲਿਆ। ਆਪਾਂ ਮਿੱਤਰੋ ਗੜਵੀ ਚੱਕੀ ਤੇ ਹੁਣ ਤੁਹਾਨੂੰ ਟੈਸਟ ਦੱਸਾਂਗੇ ਪਾਣੀ ਦਾ ਕਿਹੋ ਜਿਹਾ। ਲਓ ਵੀ ਮਿੱਤਰੋ, ਉਹੀ ਪੁਰਾਣਾ ਸਟਾਈਲ, ਪੁਰਾਣੇ ਬਜ਼ੁਰਗਾਂ ਵਾਲਾ ਓਕ ਨਾਲ ਆਪਾਂ ਫਿਰ ਪਾਣੀ ਪੀਤਾ। ਲਓ ਵੀ ਮਿੱਤਰੋ, ਪੀ ਲਿਆ ਪਾਣੀ ਤੇ ਹੁਣ ਤੁਹਾਨੂੰ ਟੈਸਟ ਦੱਸਾਂਗੇ ਕਿਹੋ ਜਿਹਾ ਨਾ ਸਿਰਾ। ਬਹੁਤ ਸ਼ਹਿਦ ਵਰਗਾ ਮਿੱਠਾ ਪਾਣੀ ਆ, ਪਰਲਾ ਮੈਂ ਕਿਹਾ ਖਾਰਾ ਹੈ। ਲਓ ਜੀ, ਇੰਨੀ ਚਾਹ ਵੀ ਆ ਗਈ। ਗੁਰਵਿੰਦਰ ਕਹਿੰਦਾ ਚਾਹ ਠਰ ਜੂ ਮਿੱਤਰੋ, ਤਾਂ ਚਾਹ ਪੀ ਲਾ। ਚਾਹ ਪੀ ਕੇ ਮਿੱਤਰੋ ਬੰਨ੍ਹ ਕੇ ਸਰੀਰ ਪੂਰੇ ਹੋ ਕੇ ਕਾਇਮ। ਤਾਂ ਅੱਗੇ ਜਦੋਂ ਲੰਘੇ ਤੇ ਬਈ ਆ ਜਾਂਦੀਆਂ MP ਨੂੰ ਫਿਰ ਚਾਲੇ ਪਾਉਂਦੀਆਂ ਪੰਜਾਬ ਵਾਲੇ ਨਵੇਂ, ਹਜੇ ਸਟੀਕਰ ਵੀ ਨਹੀਂ ਲਹੇ ਮਿੱਤਰੋ। ਟੋਲ ਪਲਾਜ਼ੇ ਤੇ ਆ ਇਹ ਖੜੀਆਂ ਕੰਬਾਈਨਾਂ, 4-5 ਸੀ, ਉਹ ਵੀ ਨਵੀਆਂ ਬਿਲਕੁਲ। ਲਓ ਵੀ ਮਿੱਤਰੋ, ਹੁਣ ਇਹ ਜਿਹੜਾ ਟੋਲ ਪਲਾਜ਼ਾ ਹੈ ਨਾ, ਇਹ ਵੀ ਤੁਸੀਂ ਦੱਸਿਓ ਮਿੱਤਰੋ ਕਿੱਥੋਂ ਦਾ। ਆਪਾਂ ਦੱਸਤਾ ਫਿਰ vlog ਹੀ ਕਾਹਦਾ, ਤੇ ਤੁਹਾਡਾ ਦਿਮਾਗ ਵੀ ਪਰਖਣਾ। ਇੱਕ ਆ ਜਾਂਦੀ ਮਿੱਤਰੋ, ਓਨੀਆਂ ਪੰਜਾਬ ਦੇ ਵਿੱਚ ਬੱਸਾਂ ਨਹੀਂ ਜਿੰਨੀਆਂ ਕੰਬਾਈਨਾਂ ਹੋਈਆਂ ਪਈਆਂ ਮੈਨੂੰ ਲੱਗਦਾ। ਤਾਂ ਲਓ ਵੀ ਮਿੱਤਰੋ, ਅੱਗੇ ਜਦੋਂ ਗਏ ਤਾਂ ਅਸੀਂ ਦੇਖਿਆ ਵੀ ਊਠ ਗੱਡੀ ਦੇ ਨਾਲ ਇੱਕ ਪਾਣੀ ਲਈ ਜਾਂਦਾ ਵੀਰ, ਇਹਦਾ ਨਾਂ ਸੀ ਰਜੇਸ਼। ਇਹਦੀ ਆਪਾਂ ਵੀਡੀਓ ਵੀ ਬਣਾਈ ਆ ਵੀ ਹੈ ਨਾ, ਕੀ ਰੇਟ ਪਾਣੀ ਵਿਕਦਾ, ਕਿੱਥੇ ਲੈ ਕੇ ਜਾਂਦਾ ਆ ਪਾਣੀ, ਜਿਹੜਾ ਭਰਦਾ ਬੋਰ ਦਾ ਕਿ ਨਹਿਰ ਦਾ, ਕੀ ਸਿਸਟਮ ਹੈ, ਸਾਰੀ ਵੀਡੀਓ ਬਣਾਈ ਆ ਮਿੱਤਰੋ। ਕੁਛ ਆ ਗੱਲਾਂ ਬਾਤਾਂ ਵੀ ਕੀਤੀਆਂ, ਪਹਿਲਾਂ ਤੁਸੀਂ ਇਹ ਗੱਲਾਂ ਬਾਤਾਂ ਵੀ ਸੁਣ ਲਓ। ਲਓ ਵੀ ਮਿੱਤਰੋ, ਫਿਰ ਆਪਾਂ ਵੀ ਸੋਚਿਆ ਨਾ ਪਾਣੀ ਪੀ ਕੇ ਦੇਖੀਏ ਕਿਹੋ ਜਿਹਾ ਇਹ ਟੈਂਕੀਆਂ ਭਰ ਭਰ ਕੇ ਲਈ ਜਾਂਦੇ ਆ, ਸਵਾਦ ਵੀ ਚੈੱਕ ਕਰਨਾ ਹੈ ਨਾ। ਬਾਲਟੀ ਬਾਹਲੀ ਭਰੀ ਸੀ, ਮੈਂ ਕਿਹਾ ਬਈ ਇਹਨੂੰ ਵਿੱਚ ਉਲਟਾਇਆ ਕਿਤੇ ਮੈਨੂੰ ਨਵਾ ਦੇ ਪਾਣੀ ਪਿਆਉਂਦਾ ਪਿਆਉਂਦਾ, ਥੋੜ੍ਹਾ ਜਿਹਾ ਪਾਣੀ ਵਾਧੂ ਆਪਾਂ ਨੂੰ ਤਾਂ। ਤਾਂ ਮਿੱਤਰੋ ਫਿਰ ਆਪਾਂ ਨੂੰ ਬਈ ਪਾਣੀ ਪਿਆਉਂਦਾ ਹੁਣ, ਤੇ ਆਪਾਂ ਵੀ ਬੈਠ ਗਏ ਤਾਂ ਥੋੜ੍ਹਾ ਜਿਹਾ ਪਾਣੀ ਪੀਵਾਂਗੇ, ਚੈੱਕ ਹੀ ਕੀਤਾ ਸੀ। ਲਓ ਜੀ ਮਿੱਤਰੋ, ਪਾਣੀ ਪੀ ਲਿਆ, ਮਿੱਠਾ ਬੜਾ ਸ਼ਹਿਦ ਵਰਗਾ ਪਾਣੀ ਤਾਂ ਮਿੱਤਰੋ। ਤੇ ਹੁਣ ਬਈ ਗੁਰਵਿੰਦਰ ਕਹਿੰਦਾ ਮੈਂ ਕਿਉਂ ਪਿੱਛੇ ਰਹਾਂ, ਮੈਂ ਵੀ ਪਾਣੀ ਪੀਣਾ ਹੈ। ਪਾਣੀ ਫਿਰ ਮਿੱਤਰੋ ਗੁਰਵਿੰਦਰ ਨੇ ਵੀ ਪੀਤਾ। ਪਹਿਲਾਂ ਤਾਂ ਐਨਕਾਂ ਨਹੀਂ ਲੋਟ ਆਉਂਦੀਆਂ, ਦੋ ਦੋ ਤਾਂ ਐਨਕਾਂ ਹੀ ਲਾਉਂਦਾ ਗੁਰਵਿੰਦਰ। ਤੇ ਲਓ ਵੀ ਮਿੱਤਰੋ ਬੈਠ ਗਿਆ, ਕਹਿੰਦਾ ਹੁਣ ਪਿਆ ਮਿੱਤਰਾ।
ਤਾਂ ਪਾਣੀ ਪੀ ਕੇ ਇੰਨਾ ਖੁਸ਼ ਹੋ ਗਿਆ, ਹੁਣ ਗਾਹਾਂ ਕਹਿ ਵੀ ਨਹੀਂ ਸਕਦੇ ਹਨਾ ਵੀ ਕਿੰਨਾ ਖੁਸ਼ ਹੋ ਗਿਆ। ਇੰਨਾ ਤਾਂ ਚਾਹ ਪੀਤੇ ਤੋਂ ਨਹੀਂ ਖੁਸ਼ ਹੋਇਆ ਗੁਰਵਿੰਦਰ, ਜਿੰਨਾ ਵੀ rajasthan ਦਾ ਪਾਣੀ ਪੀ ਕੇ ਖੁਸ਼ ਹੋ ਗਿਆ। ਆਹਾ ਹਾ ਹਾ, ਕਹਿੰਦਾ ਤੇਰਾ ਸ਼ਹਿਦ ਹੀ ਹੈ, ਸ਼ਹਿਦ ਕਰਦਾ ਫੇਲ ਮਿੱਤਰੋ ਇਹ ਤਾਂ। ਲਓ ਜੀ ਮਿੱਤਰੋ, ਹੁਣ ਆਪਾਂ ਸ਼ਹਿਦ ਵਰਗਾ ਮਿੱਠਾ ਪਾਣੀ ਪੀ ਕੇ ਰਾਜੇਸ਼ ਦੇ ਕੋਲੋਂ, ਜਿਹਦੀ ਆਪਾਂ ਵੀਡੀਓ ਵੀ ਬਣਾ ਲਈ, ਚੰਗੀਆਂ ਗੱਲਾਂ ਬਾਤਾਂ ਕੀਤੀਆਂ। ਹੋਣਹਾਰ ਬੱਚਾ, ਪਰ ਬਈ ਕਮਾਈ ਪੂਰੀ ਕਰਦਾ ਹੈ, ਕਮਾਊ ਪੁੱਤ ਹੈ ਮਾਪਿਆਂ ਦਾ ਕਹਿੰਦੇ। ਹੁਣ ਮਿੱਤਰੋ ਆਪਾਂ ਚੱਲੇ ਆਂ ਜੀ ਅੱਗੇ। ਲਓ ਜੀ ਮਿੱਤਰੋ, ਗੁਰਵਿੰਦਰ ਨੇ ਤਾਂ ਕੱਢ ਲਿਆ ਉਹਦਾ ਮੈਡੀਕਲ। ਕਹਿੰਦਾ ਬਈ ਆਪਣੀ ਜਿਹੜੀ ਸਿਹਤ ਹੈ ਨਾ ਕੰਡਮ ਜੀ ਲੱਗਦੀ ਹੈ ਤੇ ਇੱਥੇ ਚਾਹ ਪੀ ਕੇ। ਚਾਹ ਪੀਣ ਲੱਗੇ ਤਾਂ ਮਿੱਤਰੋ ਫਿਰ ਸਕੀਮ ਜੀ ਬਣਾਈ। ਜਦੋਂ ਮੈਂ ਵੀ ਉਧਰ ਚਾਹ ਬਾਰੇ ਕਹਿ ਕੇ ਆਇਆ ਵੀ ਮਿੱਤਰਾ ਚਾਹ ਬਣਾ ਲਾ ਘੈਂਟ ਜੀ, ਤੇ ਉਦੋਂ ਪਹਿਲਾਂ ਵੀ ਮੈਡੀਕਲ ਕੱਢਿਆ ਸੀ ਗੁਰਵਿੰਦਰ ਨੇ, ਉਹ ਵੀ ਤੁਹਾਨੂੰ ਦਿਖਾ ਹੀ ਦਿੰਨੇ ਆ ਹਨਾ ਕਿਹੜੀਆਂ ਕਿਹੜੀਆਂ। ਕਹਿੰਦਾ ਮੇਰੇ ਜਿੰਨੀ ਮਹਿੰਗੀ ਦਵਾਈ ਕੋਈ ਖਾਂਦਾ ਹੀ ਨਹੀਂ, ਮੈਂ ਪੂਰੀ ਮਹਿੰਗੀ ਦਵਾਈ ਲਿਆਂਦੀ ਆ ਆਪਦੀ। ਮੈਂ ਕਿਹਾ ਪੱਕੀ ਗੱਲ ਆ? ਕਹਿੰਦਾ ਹਾਂ। ਲੈ ਦਵਾਈਆਂ ਦੀਆਂ ਮਸ਼ਹੂਰੀਆਂ ਹੋਰ ਕਰਦਾ। ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਆਂ ਅੱਗੇ ਚਾਹ ਦਾ ਆਰਡਰ ਦੇਣ ਵੀ ਮਿੱਤਰਾ ਚਾਹ ਬਣਾ ਦੇ ਪੂਰੀ ਘੈਂਟ ਜੀ ਹਨਾ। ਜਦੋਂ ਚਾਹ ਦਾ ਬਈ ਕਿਹਾ ਤਾਂ ਬਈ ਉੱਥੇ ਮਿਲਿਆ ਸਾਨੂੰ ਆਪਣੇ ਇੱਕ ਬਠਿੰਡੇ ਏਰੀਏ ਦਾ ਮਿੱਤਰ, ਜਿਹੜਾ ਕਿ ਬਈ ਆਹ ਸਾਹਮਣੇ ਖੜੀ ਹੈ ਗੱਡੀ, ਇਹਦਾ ਕਰਦਾ ਕਿਰਾਇਆ ਤੇ ਫੌਜੀ ਦਾ ਸਮਾਨ ਛੱਡਣ ਚੱਲਿਆ jaipur ਦੇ ਵਿੱਚ। ਲਓ ਵੀ ਮਿੱਤਰੋ, ਬੜੀਆਂ ਗੱਲਾਂ ਬਾਤਾਂ ਕੀਤੀਆਂ ਹਨਾ। ਕਹਿੰਦਾ ਕਿਰਾਇਆ ਕਰਦਾ, ਵੱਡੀ ਗੱਲ ਇਹ ਪੈਸੇ ਸਾਡੇ ਵੀ ਇਹਨੇ ਦੇਣ ਦੀ ਬਜਾਏ, ਤੇ ਫਿਰ ਬਈ ਅਸੀਂ ਧੱਕਾ ਰੌਲਾ ਰੂਲਾ ਪਾ ਕੇ ਜਿਵੇਂ ਗੱਲਾਂ ਬਾਤਾਂ ਹੁੰਦੀਆਂ ਆ ਜਾਂਦੇ ਆ ਮਿੱਤਰੋ ਤੂੜੀ ਵਾਲੇ ਕੁੱਪ, ਤਾਂ ਵੀ ਪੈਸੇ ਫਿਰ ਅਸੀਂ ਉਹਦੇ ਲੈ ਦੇ ਤੇ ਸੀਗੇ ਤੇ 10 ਕੁ ਰੁਪਈਏ ਮਿੱਤਰ ਨੇ ਸਾਨੂੰ ਦੇਣ ਹੀ ਨਹੀਂ ਦਿੱਤੇ। ਕਹਿੰਦਾ ਵੀ ਮੈਂ ਫਿਰ ਉਹਦਾ ਮੋਹ ਪਿਆਰੀ ਕਾਹਦਾ ਹੈ ਨਾ, ਬਠਿੰਡੇ ਦੇ ਆਪਦੇ ਮਿੱਤਰ ਪਿਆਰੇ ਮਿਲੇ, ਉਹ ਵੀ ਐਸ ਏਰੀਏ ਦੇ ਵਿੱਚ। ਤਾਂ ਮਿੱਤਰੋ ਅੱਗੇ ਛਿਪ ਗਿਆ ਦਿਨ ਤੇ ਸੂਰਜ ਦੇਖੋ ਤੁਹਾਡੇ ਸਾਹਮਣੇ, ਤੇ ਜੀ ਜਾ ਵੀ ਕਾਹਲਾ ਪੈਣ ਲੱਗ ਗਿਆ। ਗੁਰਵਿੰਦਰ ਕਹਿੰਦਾ ਕਿਵੇਂ ਕਰਾਂਗੇ, ਕਿੱਥੇ ਰਹਾਂਗੇ। ਤਾਂ ਹੁੰਦੇ ਹਵਾਉਂਦੇ ਮਿੱਤਰੋ ਬਹੁਤ ਸੋਹਣੀ ਗੁਲਾਬੀ ਨਗਰੀ ਦੇ ਵਿੱਚ ਪਹੁੰਚੇ। ਗੁਲਾਬੀ ਨਗਰੀ ਕਿਉਂ ਕਹਿੰਦੇ ਆ, ਪਹਿਲਾਂ ਤਾਂ ਇਹ ਵੀ ਦੇਖ ਲਓ, ਬੜੇ ਸੋਹਣੇ ਆਲੀਸ਼ਾਨ। ਉਹ ਸੌਰੀ ਬਈ ਸੌਰੀ, ਇਹ ਤਾਂ ਸੀਕਰ ਦੇ ਵਿੱਚ ਹੈ ਮਿੱਤਰੋ, ਸੀਕਰ। ਸੀਕਰ jaipur ਤੋਂ ਪਿੱਛੇ ਸ਼ਹਿਰ ਹੈ ਤੇ ਸ਼ਹਿਰ ਕਿਹੜਾ ਵੀ ਸੀਕਰ, ਇਹ ਮਾਰਦਾ ਲਿਸ਼ਕਾਰੇ ਪੂਰੇ। ਤਾਂ ਇਹ ਹੈ ਵੀ ਗੁਲਾਬੀ ਨਗਰੀ, ਦੇਖੋ ਹੈ ਨਾ ਚਿੰਨ ਬਿੰਨ ਕਰਦੇ ਪੂਰੇ ਕਲਰ, ਤਾਂਹੀਓ ਗੁਲਾਬੀ ਨਗਰੀ ਕਹਿੰਦੇ ਆ ਮਿੱਤਰੋ। ਤੇ ਗੁਲਾਬੀ ਨਗਰੀ ਹੋਰ ਕਿਉਂ ਕਹਿੰਦੇ ਆ, ਉਹ ਮੈਨੂੰ ਲੱਗਦਾ ਵੀ ਕੁਛ ਭਰਾ ਕਮੈਂਟ ਕਰਕੇ ਦੱਸਣਗੇ ਵੀ ਕਿਉਂ ਕਹਿੰਦੇ ਆ। ਹੁਣ ਆਪਾਂ ਕਹਿ ਤਾਂ ਕਈ ਵੀਰ ਗੁੱਸਾ ਵੀ ਕਰ ਜਾਣਗੇ ਹਨਾ। ਲਓ ਵੀ ਮਿੱਤਰੋ, ਗੁਲਾਬੀ ਨਗਰੀ ਦੇ ਵਿੱਚ ਤੁਹਾਨੂੰ ਦਿਖਾਇਆ ਵਿਊ ਬੜਾ ਸੋਹਣਾ ਸਾ। ਗੁਰਵਿੰਦਰ ਕਹਿੰਦਾ ਇਹਦੀ ਤਾਂ ਵੀਡੀਓ ਬਣਾਉਣੀ ਹੀ ਬਣਾਉਣੀ ਆ, ਇਹਦੀ ਵੀ ਆਪਾਂ ਵੀਡੀਓ ਬਣਾ ਲਈ ਮਿੱਤਰੋ। ਤਾਂ ਵੀਡੀਓ ਹੋਰ ਵੀ ਬਹੁਤ ਆਉਣੀ ਆ ਐਸੇ ਸ਼ਹਿਰ ਚੋਂ ਸ਼ਾਇਦ, ਪੱਕਾ ਨਹੀਂ ਸ਼ਾਇਦ। ਲਓ ਵੀ ਮਿੱਤਰੋ, ਹੁਣ ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਅੱਗੇ ਹੁਣ ਆਪਾਂ ਪਹੁੰਚੇ ਉੱਥੇ ਜਿੱਥੇ ਆਪਾਂ ਵੀ ਰਹਿਣਾ ਸੀ, ਗੁਰੂ ਘਰ ਦੇ ਵਿੱਚ।
ਗੁਰੂ ਘਰ ਦੇ ਵਿੱਚ ਪਹੁੰਚੇ ਮਿੱਤਰੋ। ਇੱਥੇ ਅੱਜ jaipur ਦੇ ਵਿੱਚ ਆ ਗਏ। ਤਾਂ ਹੁਣ ਸੁਬਾਹ ਦੀ ਗੱਲਬਾਤ ਫੇਰ ਕਰਦੇ ਆਂ ਵੀ ਨਾ ਕੀ ਬਣਦਾ, ਕਿੱਥੇ ਜਾਣਾ। ਉਦੋਂ ਪਹਿਲਾਂ ਇੱਥੋਂ ਅਸੀਂ ਲੰਗਰ ਪਾਣੀ ਛਕ ਕੇ ਤੇ ਸੌਣ ਦੀ ਤਿਆਰੀ ਅੱਜ ਇੱਥੇ ਦੀ ਸੀ ਸਾਡੀ। ਸੁਬਾਹ ਇਸ਼ਨਾਨ ਕਰਕੇ ਵਾਹਿਗੁਰੂ ਦੇ ਅੱਗੇ ਵੀ ਨਤਮਸਤਕ ਹੋ ਕੇ ਤਾਂ ਅੱਗੇ ਚਾਲੇ ਪਾਵਾਂਗੇ ਮਿੱਤਰੋ। ਤੇ ਚਾਲੇ ਕਿੱਥੇ ਪਾਉਣੇ ਆ, ਇਹ ਤਾਂ ਸਾਨੂੰ ਵੀ ਨਹੀਂ ਪਤਾ ਵੀ ਜਾਣਾ ਕਿੱਥੇ ਅਸੀਂ। ਤਾਂ ਇੰਨੇ ਫੋਨ ਆ ਗਿਆ ਵੀ ਦੱਸਤਾ ਵੀ ਆਪਾਂ ਮਿੱਤਰੋ ਇੱਥੇ ਪਹੁੰਚ ਗਏ ਆ ਨਾ, ਘਰੇ ਦੱਸਤਾ, ਗੁਰਵਿੰਦਰ ਨੇ ਵੀ ਦੱਸਤਾ, ਮੈਂ ਵੀ ਦੱਸਤਾ। ਹੁਣ ਮਿੱਤਰੋ ਜਿੱਥੇ ਚਾਲੇ ਪਾਉਣੇ ਆ ਉਹ ਸਾਨੂੰ ਵੀ ਨਹੀਂ ਪਤਾ, ਤੇ ਉਹ ਵੀ ਕੱਲ੍ਹ ਦੇ ਬਲੌਗ ਦੇ ਵਿੱਚ ਦੱਸਾਂਗੇ ਵੀ ਆਪਾਂ ਜਾਣਾ ਅਖੀਰ ਕਿੱਥੇ ਆ, ਤਾਂ ਕਿੱਥੋਂ ਦਾ ਬਈ ਰਾਸ਼ਨ ਪਾਣੀ ਹੈ, ਕਿੱਥੋਂ ਦਾ ਦਾਣਾ ਪਾਣੀ ਹੈ ਨਾ। ਬਲੌਗ ਲੰਮਾ ਰਹੂਗਾ। ਕੱਲ੍ਹ ਨੂੰ ਮਿਲਦੇ ਆ ਮਿੱਤਰੋ, ਬਲੌਗ ਤੇ ਜੁੜਨ ਲਈ ਲਾਸਟ ਤੱਕ ਧੰਨਵਾਦ।